ਦੇਸ਼ ਦੇ ਵਿੱਚ ਹੜ੍ਹ ਆਏ ਹੋਏ ਹਨ, ਫਸਲਾਂ ਡੁੱਬ ਚੁੱਕੀਆਂ ਹਨ, ਪਹਾੜ ਟੁੱਟ ਰਹੇ ਹਨ, ਘਰ ਪਾਣੀ ਦੇ ਵਿੱਚ ਰੁੜ੍ਹ ਚੁੱਕੇ ਹਨ।
ਢਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜੇ।
ਹਾਏ ਮਾਲਕਾ, ਓਏ ਛੇ ਬੰਦ ਗਿਆ। ਵਾਹਿਗੁਰੂ, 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 ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ।
ਲੋਕ ਵਾਹਿਗੁਰੂ ਨੂੰ ਜਾਂ ਕੁਦਰਤ ਨੂੰ ਦੋਸ਼ ਦੇ ਰਹੇ ਹਨ, ਪਰੰਤੂ ਕੁਦਰਤ ਨੂੰ ਜਾਂ ਵਾਹਿਗੁਰੂ ਨੂੰ ਦੋਸ਼ ਦੇਣ ਦੀ ਬਜਾਏ ਸਿਸਟਮ ਬਣਾਉਣ ਵਾਲਿਆਂ ਨੂੰ ਸਵਾਲ ਹੋਣਾ ਚਾਹੀਦਾ ਹੈ, ਸਰਕਾਰਾਂ ਨੂੰ ਸਵਾਲ ਹੋਣਾ ਚਾਹੀਦਾ ਜਿਨ੍ਹਾਂ ਨੇ ਕੁਦਰਤ ਦੇ ਰਾਹ ਦੇ ਵਿੱਚ ਬੰਨ੍ਹ ਬਣਾਏ। ਕੁਦਰਤ ਨੂੰ ਆਪਣੇ ਸਿਸਟਮ ਦੇ ਅਨੁਸਾਰ ਕਿਉਂ ਨਹੀਂ ਚੱਲਣ ਦਿੱਤਾ ਜਾ ਰਿਹਾ? ਕੁਦਰਤ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੀ, ਪਰੰਤੂ ਸਰਕਾਰਾਂ, ਪੂੰਜੀਪਤੀ, ਕਾਰਪੋਰੇਟ ਦਰਿਆਵਾਂ ਦੇ ਉੱਪਰ ਬੰਨ੍ਹ ਬਣਾ ਰਹੇ ਹਨ, ਨਦੀਆਂ ਨਾਲਿਆਂ ਦੇ ਉੱਪਰ ਡੈਮ ਬਣਾ ਰਹੇ ਹਨ, ਪਹਾੜਾਂ ਦੇ ਵਿੱਚ ਖੁਦਾਈਆਂ ਕਰ ਰਹੇ ਹਨ। ਕੀ ਕਰੋਗੇ ਅਜਿਹੀ ਤਰੱਕੀ ਦਾ ਜਿਹੜੀ ਕਿ ਕਾਰਪੋਰੇਟਾਂ ਦੇ ਘਰ ਭਰ ਰਹੀ ਹੈ, ਉਹਨਾਂ ਦੀਆਂ ਜੇਬਾਂ ਭਰ ਰਹੀ ਹੈ? ਅਤੇ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਲੈਣ ਦਾ ਟਾਈਮ ਆਉਂਦਾ ਤਾਂ ਉਹ ਕੁਦਰਤੀ ਕਹਿਰ ਦਾ ਨਾਮ ਦੇ ਕੇ ਪੱਲਾ ਛਡਵਾਉਣ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਕਾਰਪੋਰੇਟਾਂ ਦੇ, ਉਹਨਾਂ ਸਰਕਾਰਾਂ ਤੋਂ ਅਜਿਹੇ ਸਿਸਟਮ ਦੇ ਲਈ ਸਵਾਲ ਹੋਣਾ ਚਾਹੀਦਾ ਹੈ ਕਿ ਅਜਿਹਾ ਸਿਸਟਮ ਕਿਉਂ ਬਣਾਇਆ? ਕੀ ਇਸ ਦੇ ਵਿੱਚ ਕੁਦਰਤ ਦਾ ਦੋਸ਼ ਹੈ? ਕੀ ਇਸ ਦੇ ਵਿੱਚ ਆਮ ਲੋਕਾਂ ਦਾ ਦੋਸ਼ ਹੈ? ਇਸ ਦੇ ਆਮ ਲੋਕਾਂ ਨੂੰ ਦੋਸ਼ੀ ਬਣਾ ਦਿੱਤਾ ਜਾਂਦਾ ਹੈ ਜਾਂ ਕੁਦਰਤ ਨੂੰ ਦੋਸ਼ੀ ਬਣਾ ਦਿੱਤਾ ਜਾਂਦਾ ਹੈ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਜਾਗਰੂਕ ਹੋਣ।